ਨਾਮ ਹੈ ਵਿਕਰਮ?
ਕਰਨ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਲੋਟ 'ਚ।
ਅੱਛਾ, ਕੀ ਕਹਿਣਾ ਚਾਹੋਗੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਨਮਦਿਨ ਤੇ ਖੂਨਦਾਨ ਕਰਨਾ ਹੈ?
ਆ ਮੈਂ ਅ, ਢਾਈ ਸਾਲ ਦੇ ਕੋਲ ਕੈਨੇਡਾ ਲਾਏ ਸੀਗੇ, ਹੁਣ ਆਇਆ ਸੀ ਤੇ ਮੈਨੂੰ ਬੜੀ ਖੁਸ਼ੀ ਹੈਗੀ ਹੈ। ਜਿਵੇਂ ਮੈਂ ਅੱਜ ਵਧੀਆ ਦਿਨ ਹੈਗਾ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਬਰਥਡੇ ਹੈਗਾ ਤੇ ਮੈਂ ਪਹਿਲੇ ਦਿਨ ਉਸ ਉਸ ਦਿਨ ਤੇ ਪਹਿਲੀ ਵਾਰੀ ਖੂਨਦਾਨ ਕਰੀ ਜਾਂਦਾ। ਇਹ ਮੇਰੇ ਵਾਸਤੇ ਵੀ ਯਾਦਗਾਰ ਦਿਨ ਹੈਗਾ।
ਕੀ ਕਹੋਗੇ ਆਮ ਨਾਰਮਲ ਜਿਹੜਾ ਯੂਥ ਹੈ, ਉਹਨੂੰ ਕੀ ਰਿਕੁਐਸਟ ਕੀ ਕਰੋਗੇ?
ਅਹ ਮੈਂ ਤਾਂ ਇਹੀ ਕਹੂੰਗਾ ਜੀ ਵੀ ਦੋ- ਅਹ ਖੂਨਦਾਨ ਕਰ- ਕਰਨਾ ਚਾਹੀਦਾ। ਦੇਖੋ, ਜਿੰਨਾ ਕਰ ਸਕਦੇ ਓਨਾ ਕਰੋ ਤਾਂ ਕਿ ਦੇ- ਦੇਸ਼ ਦੀ ਆਪਾਂ ਜਿੰਨੀ ਵੀ ਹੈਲਪ ਕਰ ਸਕੀਏ, ਵਧੀਆ ਹੀ ਹੈ।
ਪ੍ਰਧਾਨ ਜੀ, ਅੱਜ ਖੂਨਦਾਨ ਕੈਂਪ ਲਾਇਆ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਸੱਤਰਵਾਂ ਜਨਮ ਦਿਨ ਹੈ, ਕਿਵੇਂ ਦੇ?
ਅੱਜ ਸਾਡੇ ਦੇਸ਼ ਦੇ ਨਰਿੰਦਰ ਭਾਈ ਮੋਦੀ ਜੀ ਦਾ ਜਨਮ ਦਿਨ ਹੈ, ਜਿਹੜਾ ਕਿ ਅਸੀਂ ਅੱਜ ਸਵੇਰ ਸਾਢੇ ਛੇ ਵਜੇ ਕ੍ਰਿਸ਼ਨਾ ਨਗਰ ਪਾਰਕ ਦੇ ਵਿੱਚ ਸਾਡੇ ਸਾਰੇ ਹੀ ਮੇਰੇ ਸਾਥੀਆਂ ਨੇ ਮਿਲ ਕੇ ਸਫਾਈ ਅਭਿਆਨ ਚਲਾਇਆ ਸੀਗਾ। ਉਸ ਤੋਂ ਬਾਅਦ ਅਸੀਂ ਦਸ ਵਜੇ ਜਿਹੜਾ ਖੂਨਦਾਨ ਕੈਂਪ ਮੰਦਰ ਮੰਡੀ ਹਰਜੀ ਰਾਮ ਮੰਦਰ ਦੇ ਵਿੱਚ ਧਰਮਸ਼ਾਲਾ 'ਚ ਚਾਲੂ ਹੈ, ਜਿਹਦੇ ਵਿੱਚ ਇਸ ਵੇਲੇ ਬਿਆਲੀ ਤਰਤਾਲੀ ਸਾਡੇ ਨੌਜਵਾਨ ਤੇ ਸਾਡੀਆਂ ਭੈਣਾਂ ਬਲੱਡ ਦੇ ਚੁੱਕੀਆਂ ਹਨ। ਅੱਜ ਨਰਿੰਦਰ ਭਾਈ ਮੋਦੀ ਜੀ ਨੂੰ ਦੇਸ਼ ਦੇ ਵਿੱਚ ਜਦੋਂ ਦੀ ਉਹਨਾਂ ਨੇ ਵਾਗਡੋਰ ਸੰਭਾਲੀ ਹੈ, ਉਹ ਦੁਨੀਆ ਦੇ ਉੱਤੇ ਕੰਮ ਕਰਕੇ ਦਿਖਾਏ ਪ੍ਰਧਾਨ ਮੰਤਰੀ ਜੀ ਨੇ, ਜਿਹੜੇ ਕਿ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਕੀਤੇ ਨਹੀਂ ਸੀਗੇ। ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ, ਤਿੰਨ ਸੌ ਸੱਤਰ ਧਾਰਾ ਜਿਹੜੀ ਸੀਗੀ, ਤੁਸੀਂ ਜਾਣਦੇ ਹੀ ਹੋ ਕਦੋਂ ਤੋਂ ਸਾਡੇ ਜਿਹੜੇ ਨੌਜਵਾਨ ਉੱਥੋਂ ਦੇ ਸ਼ਹੀਦ ਹੋ ਰਹੇ ਸਨ, ਉਹਨਾਂ ਨੇ ਤਿੰਨ ਸੌ ਸੱਤਰ ਧਾਰਾ ਨੂੰ ਤੋੜ ਕੇ ਇਹ ਭਾਰਤ ਦੇ ਨਾਲ ਸਾਡਾ ਅੰਗ ਬਣਾਇਆ। ਅੱਜ ਉਹ ਸਾਡਾ ਰਾਮ ਮੰਦਰ ਜਿਹੜਾ ਸਾਢੇ ਪੰਜ ਸੌ ਸਾਲ ਤੋਂ ਅਸੀਂ ਦਰਸ਼ਨਾਂ ਤੋਂ ਵਾਂਝੇ ਰਹਿ ਗਏ ਸੀਗੇ, ਅਸੀਂ ਅੱਜ ਰਾਮ ਮੰਦਰ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਣਾਇਆ, ਉਹ ਕੰਮ ਪ੍ਰਧਾਨ ਮੰਤਰੀ ਜੀ ਨੇ ਕੀਤੇ। ਜੇ ਸਾਡੇ ਦੁਸ਼ਮਣ ਨੇ ਕਿਸੇ ਤਰ੍ਹਾਂ ਦਾ ਵੀ ਸਾਡੇ ਨਾਲ ਅੱਖ ਚੱਕ ਕੇ ਵੇਖਿਆ ਹੈ ਤੇ ਪ੍ਰਧਾਨ ਮੰਤਰੀ ਜੀ ਨੇ, ਨਰਿੰਦਰ ਮੋਦੀ ਜੀ ਨੇ ਉਹਨਾਂ ਨੂੰ ਢੁਕਵਾਂ ਜਵਾਬ ਦਿੱਤਾ ਹੈ। ਅੱਜ ਉਹਨਾਂ ਦਾ ਜਨਮ ਦਿਨ ਹੈ। ਸਾਡਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਔਰ ਮੇਰੀ ਸਾਰੀ ਟੀਮ, ਸਾਰੀ ਸਾਡੇ ਸੋਮ ਕਾਲਰਾ ਜੀ, ਪ੍ਰਵੀਨ ਜੀ ਔਰ ਸਾਡੀ ਸੁਮਨ ਭੈਣ ਜੀ, ਭੋਲੀ ਜੀ, ਮੰਡਲ ਪ੍ਰਧਾਨ, ਸਾਰੇ ਕਿੰਨਾ ਕਿੰਨਾ ਦੇ ਨਾਲ ਆਵਾਂ ਸਵੇਰ ਦੇ ਹੀ ਇੱਥੇ ਆ ਕੇ ਖੂਨਦਾਨ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਇਸੇ ਤਰ੍ਹਾਂ ਹੀ ਪੰਦਰਵਾੜਾ ਜਿਹੜਾ ਸਾਡਾ ਚੱਲ ਰਿਹਾ ਦੋ ਅਕਤੂਬਰ ਤੱਕ, ਲਗਾਤਾਰ ਪੰਦਰਾਂ ਦਿਨ ਸਮਾਜ ਦੇ ਭਲਾਈ ਦੇ ਕੰਮ ਅਸੀਂ ਇਸੇ ਤਰ੍ਹਾਂ ਕਰਦੇ ਰਵਾਂਗੇ। ਜੈ ਹਿੰਦ।